ਆਖਦੇ ਨੇ ਜਿਸ ਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਜਿਸ ਗੱਲ ਨੂੰ ਪੂਰਾ ਕਰ ਵਿਖਾਇਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨੇੜੇ ਪਿੰਡ ਭਗਵਾ ਦੇ ਸਰਦਾਰ ਕਮਲ ਸਿੰਘ ਨੇ ਜਿਸ ਨੇ ਘਰ ਦੇ ਵਿੱਚ ਹੀ ਇੱਕ 2600 ਰੁਪਏ ਲਗਾ ਕੇ ਇੱਕ ਮਸ਼ੀਨ ਤਿਆਰ ਕਰ ਲਈ ਉਸ ਮਸ਼ੀਨ ਦੇ ਵਿੱਚ ਮੁਰਗੀ ਦੇ ਅੰਡੇ ਪਾਉਣ ਨਾਲ ਮੁਰਗੀ ਦੇ ਬੱਚੇ ਤਿਆਰ ਹੋ ਜਾਂਦੇ ਹਨ ਅੱਜ ਉਸ ਦੇ ਕੋਲ ਕਈ ਮਸ਼ੀਨਾ ਅਤੇ ਮਹੀਨੇ ਦੇ ਵਿੱਚ ਚੰਗੀ ਇਨਕਮ ਕਰ ਰਿਹਾ ਹੈ ਉਸ ਨੂੰ ਘਰ ਵਿੱਚ ਬੈਠੇ ਹੀ ਚੰਗੀ ਇਨਕਮ ਹੋ ਰਹੀ ਹੈ ਕਈ ਤਰ੍ਹਾਂ ਦੀਆਂ ਜਾਨਵਰ ਦੀਆਂ ਪ੍ਰਜਾਤੀਆਂ ਉਸ ਦੇ ਕੋਲ ਹਨ ਅੱਜ ਲੱਖਾਂ ਦੇ ਵਿੱਚ ਉਸ ਦੇ ਇਸ ਪ੍ਰੋਜੈਕਟ ਨੂੰ ਕਰ ਲਿਆ ਗੱਲਬਾਤ ਕਰਦੇ ਆ ਸਾਰੀ ਉਹਨਾਂ ਨਾਲ ਬਣੇ ਰਹਿਣਾ ਸਾਡੇ ਨਾਲ ਦੇਖਦੇ ਰਹਿਣਾ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਗੱਲਬਾਤ ਇਸ ਸਰਦਾਰ ਕਮਲ ਸਿੰਘ ਨਾਲ ਕਰਵਾਉਣ ਜਾ ਰਹੇ ਆ ਬਣੇ ਰਹਿਣਾ ਪੂਰੀ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਇਸ ਪ੍ਰੋਜੈਕਟ ਨੂੰ ਤਿਆਰ ਕੀਤਾ ਕਿੰਨਾ ਖਰਚਾ ਆਇਆ ਕੀ ਕੁਝ ਮੁਸ਼ਕਲਾਂ ਆਈਆਂ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਸੋਸੀ ਗਾ ਜੀ ਮੈਂ ਤੁਹਾਡਾ ਆਪਣਾ ਲਾਪਰੇ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨੇੜੇ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸਨੂੰ ਫਾਰਮ ਦੇ ਵਿੱਚ ਪਹੁੰਚਿਆ। ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਹੈ। ਸੋ ਸਾਡੇ ਨਾਲ ਇਸ ਗੱਲਬਾਤ ਕਰਨ ਦੇ ਲਈ ਮੌਜੂਦ ਹਨ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਭਰੀ ਇਹ ਜਿਹੜਾ ਵਾ ਪ੍ਰੋਸੈਸ ਆ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆ? ਇਹ ਜੀ ਮੈਂ ਨਾ ਆਪਣਾ ਇਹਦੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਬਾਜੀ ਲੈ ਕੇ ਗਏ ਸੀ। ਤੇ ਮੇਰੇ ਕੁੜਮਾ ਨੇ ਰੱਖੇ ਸੀ ਜੀ। ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ। ਮੈਨੂੰ ਕਹਿੰਦਾ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰਿਓ। ਵੱਡੇ ਬੱਚੇ ਤਾਂ ਦੇ ਕੇ ਜਰੂਰ। ਵੱਡੇ ਦਿੱਤੇ। ਉਹ ਮੈਂ ਵਧਾਈ ਦਿੱਤੀ ਇੱਕ ਸਾਫ ਦੀ। ਮੈਂ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਤੈਨੂੰ ਜਦੋਂ ਤੇ ਮੈਂ ਆਂਡੇ ਤਾਂ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਢਾਉਨੇ ਆ। ਠੀਕ ਜੀ। ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ। ਉਹ ਮੈਂ ਦੇਖਿਆ ਉਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 526 ਅੰਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪਰ ਪੰਜ ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇਹ ਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਖਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਇਏ ਸੀ 60 ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ। ਦੂਸਰੀ ਜਿਹੜੀ 55 ਨਿਕਲੇ। ਹਾਂ 100% ਰਿਜ਼ਲਟ ਮੇਰਾ ਨਿਕਲਿਆ। ਪੰਜ ਵਿੱਚ ਫੈਕਚਰ ਹੋਏ ਬਾਕੀ ਨਿਕਲੇ। ਹਾਂਜੀ ਹਾਂਜੀ। ਤੋਂ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪਿਆ ਗਿਆ। ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ। ਹੋਰ ਲਿਆ ਲਿਆ ਤੇ ਤਿਆਰ ਕੀਤੇ। ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ। 6-700। ਹਾਂਜੀ। ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ। ਜਦੋਂ ਪਹਿਲੀ ਤੁਸੀਂ ਮਸ਼ੀਨ ਜੜੀ ਬਣਾਈਆਂ ਰਸਮੀ ਕੀਤੀ ਉਹ ਤੇ ਕਿੰਨੀ ਲੱਗਦਾ ਸੀ ਤੇ ਕਿੰਨਾ ਸਮਾਂ 걸ਿਆ? ਉੱਤੇ ਲੱਗਤਾ ਸੀ ਸਾਰੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦਾ ਉਹ ਜਿਹੜਾ 60 70 ਨੇ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਲਮ ਮਸ਼ੀਨ ਤਿਆਰ ਹੋ ਗਈ ਸੀ ਇਹ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਕਿ ਉਹ ਕਿਵੇਂ ਸਾਰਾ ਜਗਾਂ ਲਗਾ ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰਕਿਰਿਆ ਕੀਤਾ ਜਾਂ ਕਿਵੇਂ ਕਿਵੇਂ ਨਹੀਂ ਨਹੀਂ ਜੀ ਉਹ ਨਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਿਹਦਾ ਇਹਦਾ ਕੰਟਰੋਲਰ ਹੋ ਗਿਆ ਕੇ ਕੇ ਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਹੈ ਥਰਮੋਕੋਲ ਦੀ ਪੇਟੀ ਹੁੰਦੀ ਹੈ ਕੇ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਬ ਨਾਲ ਬੀਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਦਾ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮਨ ਲੋ ਕਿ ਇਹ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ ਤੇ 2500 ਰੁਪਏ ਦੀ ਮਣੀ ਹਜੀ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 250 ਆਂਡੇ ਵਾਲੀ ਇੱਕ, 250 ਵਾਲੀ ਇੱਕ, 70 ਵਾਲੀ ਇੱਕ। ਹਾਂਜੀ ਇਹ ਜਿਹੜਾ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਚ ਕੀਤਾ ਹੈ ਗਰਮੀ ਚ ਕੀਤਾ ਹੈ ਨਹੀਂ ਇਹ ਜੀ ਗਰਮੀ ਜੀ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ حساب ਨਾਲ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 6-700 ਬੱਚਾ ਮੈਂ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੇ ਪੈਂਦੇ ਨੇ ਪ੍ਰਸ਼ਾਸਨ ਵੀ ਚੇਂਜ ਕਰਨੇ ਪੈਂਦੇ ਹੋਣਗੇ ਮੌਸਮ ਦਾ ਹਿਸਾਬ ਨਾਲ ਇਹ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਟੈਂਪਰੇਚਰ ਚਾਹੀਦਾ ਹੈ ਦਾ ਤੇ ਬਾਹਰ ਦਾ ਟੈਂਪਰੇਚਰ 38 ਹੋ ਜਾਂਦਾ 39 ਹੋ ਜਾਂਦਾ ਉਹਦੇ ਵਾਸਤੇ ਫਿਰ ਸਾਨੂੰ ਕੂਲਾ ਲਾਉਣਾ ਪੈਦਾ ਮਸ਼ੀਨ ਦੇ ਲਾਗੇ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਵਿੱਚ ਹਾਂਜੀ ਗਰਮੀਆਂ ਦੇ ਤੇ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨਾਂ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ ਜਿਆਦਾ ਦਿੱਕਤ ਜਿਹੜੀ ਸਰਦੀਆਂ 'ਚ ਆਉਂਦੀ ਆ ਕਿ ਜਾਂ ਸਿਆਲ 'ਚ ਆਪਣੇ ਗਰਮੀ ਨਹੀਂ ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ 'ਚ ਹੁੰਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਹੈ ਉਹ ਸਿਆਲ 'ਚ ਹੁੰਦੀ ਆ ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮੈਂ ਕੀਤਾ ਵਾ ਮਤਲਬ ਜਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰੇ ਮੌਸਮ ਦੇ ਦੇ ਰਿਜ਼ਲਟ ਜੇ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਦਾ ਸੈੱਟ ਰੱਖ ਦੇਣਾ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਗੀ ਤਾਂ ਫਿਰ ਰਿਜ਼ਲਟ ਨਹੀਂ ਆਏਗਾ ਜਿਵੇਂ ਤੁਸੀਂ ਗਰਮੀ ਚ ਲਾ ਦਿੰਦੇ 60 ਆਂਡੇ ਲਾ ਦਿੰਦੇ ਗਰਮੀ 60 ਦੇ 60 ਹੀ ਮਤਲਬ ਰੈਸਕਿਉਂ ਦੇ ਨਿਕਲ ਆਉਂਦੇ ਜੇ ਸਿਆਲ ਦੇ ਵਿੱਚ ਇਹ ਪ੍ਰੋਸੈਸ ਦੁਬਾਰਾ ਲਾਉਂਦੇ ਜੇ ਤਾਂ ਉੱਚੀ ਮੁਸ਼ਕਲ ਆਉਂਦੀ ਹੋਏ ਕਿ ਉਹਨੇ ਨਹੀਂ ਨਹੀਂ ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰੱਖਣੀ ਹਾਂਜੀ ਨਹੀਂ ਸਿਆਲ ਦੇ ਵਿੱਚ ਤੁਹਾਨੂੰ ਉਹਦੇ ਵਿੱਚ ਜਾਨਕੀ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹੀ ਆ ਤੇ ਇਹਦੇ ਹੁੰਦੀ ਨਾ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਾਂਜੀ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਨੇ ਪੈਂਦੇ ਨੇ ਦੋ ਜਾਂ ਤਿੰਨ ਛੱਡ ਦਿੰਦੇ ਨੇ ਬਾਕੀ ਬੰਦ ਕਰ ਦਿੰਦੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨ ਨੇ ਜਾ ਕੇ ਇਹ ਸੈਟਅਪ ਲਾਉਣਾ ਮੈਂ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂ ਹਾਂਜੀ ਮਸ਼ੀਨਵਾਸ ਤੇ ਜਾਂ ਕੁਝ ਵੀ ਨਹੀਂ ਚਾਹੀਦਾ ਮਸ਼ੀਨਵਾਸ ਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੱਡ ਉਹ ਤੇ ਚਲਾ ਦੋ ਬਹੁਤ ਇੱਜਤ ਤੁਹਾਡੇ ਮੈਂ ਦੇਖਿਆ ਜਾਨਵਰ ਚੋਣ ਫਿਰਨ ਵੀ ਦੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਖਰਸ਼ ਆਮ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋਈ ਬਣਵਾਸ ਤੇ ਬੱਚਿਆਂ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫਰੀ ਰੇਂਜ ਦਾ ਕੰਮ ਕਰਨਾ ਹੋਵੇ ਉਹ ਤੇ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕਲਾ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਮਾਰਕਟ ਦੇ ਇਹਨਾਂ ਨੂੰ ਫਿਰ 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਸਤਾ ਆਸਤਾ ਜਿਦਾ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ ਹਾਂਜੀ ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇਹਨਾਂ ਪਾਤ ਘਰ ਦੇ ਨੇ ਕਿਹਾ ਵੀ ਕੀ ਮੁ ਪਰ ਆਸਟੈਂਡ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਧਾਰੀ ਆ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਵੀ ਜਿਵੇਂ ਘਰਾਂ ਦੇ ਵਿੱਚ ਅਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮਾਣ ਲੱਗਾ ਤੇ ਇਹੋ ਜਿਹੇ ਚੀਜ਼ਾਂ ਜਿਹੜੀਆਂ ਅਕਸਰੀ ਨਕਸ਼ਾਉਂਦੇ ਕਰਦੀਆਂ ਨੇ ਨਹੀਂ ਨਹੀਂ ਉਹ ਤੇ ਸਾਡਾ ਸਾਡਾ ਸੈਪਰੇਟ ਐ ਇੱਕ ਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਤੇ ਬਹੁਤ ਵਧੀਆ ਕੋਈ ਚੱਕਰ ਨਹੀਂ ਇਹ ਹੁਣ ਮਤਲਬ ਇੰਨਾ ਸੈਟਅਪ ਲਾਉਂਦੇ ਮਤਲਬ ਕਿੰਨੀ ਮਤਲਬ ਕਿ ਅੱਜ ਦੀ ਮਤਲਬ ਵਰਤ ਤੇ ਸਾਰੀ ਜਿਹੜਾ ਖਰਚਾ ਮੈਂ ਲਾ ਦਿੰਦਾ ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬੜਾਈ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਰੁਪਏ ਦੀ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਬਾਕੀ ਕੁਝ ਕੋਈ 5-7 ਸੌ ਦਿਨਾਂ ਜਾਨਵਰ ਬਾਅਦ ਚੁਲਿਆ ਦੇ ਬਾਹਰ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਂਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤਾਂ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਵੀ ਆਂਡੇ ਵਗੈਰਾ ਮੇਰੇ ਕੋਲ ਕਰੋ ਰੈਸਕੂ ਹੋਈ ਜਾਂਣਗੇ ਆ ਸਾਰੇ ਆਪਣੇ ਘਰ ਦੇ ਹੀ ਹੁੰਦੇ ਹਾਂ ਹਾਂ ਜੀ ਤੁਹਾਡੇ ਕੋਲ ਜਰੀ ਕੈਨੇਡਾ ਤਕਰੀਬਨ ਕਾਫੀ ਹੋ ਗਈਆਂ ਹਾਂ ਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰ ਆਈ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਜੀ ਜਿਹਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਚਕੋਰਾ ਵੀ ਹੈਗੀਆਂ ਨੇ ਮਟੇਰੇ ਵੀ ਹੈਗੇ ਨੇ ਹਾਂ ਇਹ ਮਤਲਬ ਜਿਆਦੀ ਡਿਮਾਂਡ ਕਿੰਨੇ ਜਨਵਾਂ ਦੀ ਜਿਆਦੀ ਹੋਊਗੀ ਡਿਮਾਂਡ ਜ਼ਿਆਦਾ ਹੈਗੀ ਆ ਜੀ ਕੜਕ ਨਾਤੇ ਆ ਰਹੀ ਆਰ ਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਆ ਜਿਹੜੇ ਬਲੋ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆ ਰਿਹਾ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੁੰਦੇ ਨੇ ਕੀ ਇਹ ਨਾਟ ਹੈ ਜ ਖਾਸ ਕੀ ਇਹ ਜੇ ਦੇਸੀ ਫਰੈਂਡ ਤੁਹਾਨੂੰ ਬਾਹਰ ਜਿਹੜਾ ਫਰੀ ਰੇਜ ਵਿੱਚ ਰੱਖਦੇ ਆ ਤੇ ਇਹ ਤੁਸੀਂ ਇੱਕ ਅੰਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ ਜਿਹੜੇ ਦੂਸਰੇ ਆਉਂਦੇ ਨੇ ਉਹ 10 ਗਰਮ ਦੇ ਬਰਾਬਰ ਆ ਨਹੀਂ ਜਿਹੜਾ ਕੜਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਤਰਾ ਜਿਹੜੀ ਬੜੀ ਕੜਕਨਾਥ ਦਾ ਜਿਹੜਾ ਅੰਡਾ ਨਾ ਕੜਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇੱਕ ਜਦੋਂ ਮਾਰੇ ਜਦੋਂ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਵਾਸਤੇ ਵਿਚ ਇੱਕ ਤਾਂ ਕੈਸਟਰੋਲ ਫ੍ਰੀ ਆ ਇੱਕ ਇਹ ਜਿਹੜੀ ਫੈਟ ਫ੍ਰੀ ਹੈ ਦੋ ਚੀਜ਼ਾਂ ਫ੍ਰੀ ਹੈ ਤੇ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ ਆ ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਆ ਕਿਤੇ ਕਰਕਣਾ ਸੇ ਹਾਂਜੀ ਹਾਂਜੀ ਇਹ ਜੰਗਲ ਦੀ ਬਰੀਡ ਜੰਗਲਾਂ 'ਚ ਰਹਿੰਦੀ ਸੀ ਆ ਇਹ ਜੰਗਲੀ ਬਰੀਡ ਆ ਪਰ ਇਹਦਾ ਆਂਡਾ ਕਿਹੜਾ ਵਾ ਉਹ ਬਹੁਤ ਵਧੀਆ ਦਾ ਮੀਟ ਵੀ ਕਾਲਾ ਹੁੰਦਾ ਹਾਂਜੀ ਆਂਡਾ ਬਹੁਤ ਵਧੀਆ ਇਹਦਾ ਇਹਦਾ ਕੋਈ ਟੇਸਟ ਜਿਹਦਾ ਵੀ ਕੋਈ ਫਰਕ ਪੈਂਦਾ ਨਹੀਂ ਟੇਸਟ 'ਚ ਕੋਈ ਫਰਕ ਨਹੀਂ ਟੇਸਟ ਸੇਮ ਆ ਦੇਸੀ ਆਂਡੇ ਵਰਗਾ ਹਾਂਜੀ ਮਤਲਬ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਚਾਰ 'ਚ ਕੋਈ ਫਰਕ ਨਹੀਂ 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 ਸਾਇਦ 'ਚ ਤੇ ਜਿਹੜਾ ਮਤਲਬ ਹੁਣ ਹੈ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਪ੍ਰਾਪਤ ਹੋਣੀ ਤੱਕਾ ਮਲ 30-40000 ਰੁਪਏ ਦਾ ਆਰਾਮ ਨਾਲ ਜੀ 30-40000 ਹਾਂ ਜੀ ਤੇ ਜਿਹੜੇ ਮਤਲਬ ਹੁਣ 20 20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਮੁਚ ਕਰਨ ਦੇ ਕਿਤੇ ਅਧੀਨ ਵੀ ਜਾ ਕੇ ਕੰਮ ਕਰਨ ਦੇ ਨੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਜੀ ਮੈਂ ਵੀ ਮਤਲਬ ਕਵੈਤ ਵਿੱਚ 6 7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਪੈਸੇਂਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60 70000 ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਵੀ ਉੱਥੇ ਮੈਂ ਪਰ ਲੇਕਿਨ ਜ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾਲਿਆ ਕੰਮ ਕਰ ਲਿਆ ਬਸ ਇਹ ਪੁਜੇ ਮਤਲਬ ਫਰੀ ਹੈ ਮਤਲਬ ਜਦਾ ਜਿਆਦੀ ਚ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦਾ 2 ਘੰਟੇ ਕਰ ਲਿਆ ਸਵੇਰੇ 2 ਸ਼ਾਮੇ ਮੁੜ ਕੇ ਆਰਾਮ ਨਾ ਬੈਠੇ ਇਹਦੇ ਵਿੱਚ ਜਾਨੀ ਕਿ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਗੱਲ ਮੁਕਾਬਲ ਗਾਂਵ ਸ਼ਾਂ ਚੱਲ ਜਾਂਦੇ ਫੀਡ ਵਗੈਰਾ ਨਾਲ ਚੱਲ ਜਾਂਦੇ ਹਾਂਜੀ ਮਗਰ ਉਹ ਕਰਦੇ ਆ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਾਨੋ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰਾ ਕੁਝ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਨੇ ਇਹਨਾਂ ਨੂੰ ਮਤਲਬ ਚੇਂ ਇੱਕ ਵਾਰ ਹੀ ਇੰਤਜ਼ਾਰ ਹਾਂ ਦਿਨ ਚ ਚਾਰ ਵਾਰੀ ਕਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵਟਾ ਕਮਨੀਆ ਉਹ ਤੇ ਬਾਅਦ ਤੁਹਾਨੂੰ ਪਤਾ ਹੈ ਆਟੋਮੈਟਿਕ ਲਾਇ ਸਿਸਟਮ ਹੈ ਉਹ ਖਿੱਚ ਕੇ ਕਮਾ ਲਈ ਦਿਨ ਬਾਹਰ ਮੈਂ ਇਹਦਾ ਕੋਈ ਟਾਈਮ ਹੈ ਦਿਨ ਦੇ ਵਿੱਚ ਵੀ ਰੱਖਿਆ ਉਹ ਫਿਕਸ ਕੀਤਾ ਹੋ ਹਾਂਜੀ ਮਰੋ ਦੋ ਦੋ ਘੰਟੇ ਬਾਅਦ ਜਾਂ ਤਿੰਨ ਘੰਟੇ ਬਾਅਦ ਕਮਾ ਰਹੋ ਹਾਂਜੀ ਠੀਕ ਹੈ ਉਹ ਤੇ ਫਿਰ ਕੋ ਟਿਕ ਮਾਰ ਕਰਦੇ ਹੋ ਜਾ ਕੇ ਮੈਂ ਸਰ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖ ਦਿੱਤੇ ਨੇ ਵਿੱਚ ਤੇ ਪਤਾ ਲੱਗ ਜਾਂਦਾ ਵੀ ਕੋਈ ਮੈਦ ਨਹੀਂ ਕੋਈ ਮੇਰ ਮੈਦ ਪਤਾ ਲੱਗ ਜਾਂਦਾ ਕਿ ਕਿਸ਼ਣ ਤਾਂ ਹਾਂਜੀ ਰੋਟੇ ਤਾਂ ਹੋਏ ਕਿ ਨਹੀਂ ਹੋਏ ਰੋਟੇ ਹੋਏ ਹਾਂ ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਏ ਹੀ ਮੇਰੇ ਖਿਆਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਿਆਲ ਇੱਕ ਦੋ ਦਿਨਾਂ ਤੇ ਮੇਰੇ ਖਿਆਲ ਨਾਲ ਬੱਚੇ ਨਿਕਲਣੇ ਬਾਅਦ ਆ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਨਿਕਲੇ ਨੇ ਹੁਣ ਫੇਰ ਕੱਲ ਜਾਂ ਪਰਸੋਂ ਫੇਰ ਨਿਕਲਣ ਵਾਲੇ ਆ ਹਾਂਜੀ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਗਾਉਂਦੇ ਆ ਇਹ 21 ਦਿਨ ਤੱਕ ਮਤਲਬ ਮਸ਼ੀਨ ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਉਹਦੇ ਵੱਡੇ ਰੂਮ ਚ ਲੈ ਜੀਦੇ ਆ ਆ 15 ਦਿਨ ਬਾਅਦ ਫਿਰ ਨਾਰਮਲ ਚ ਛੱਡ ਦਿੰਦੇ ਹਾਂ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਹ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਆ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਤਲਬ ਕੀਤਾ ਜਾਂਦਾ ਖਲਾਫ ਕਰਦਾ ਨਹੀਂ ਨਹੀਂ ਜੀ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਹੀਏ ਵੀ ਮੁਰਗੀ ਥਲੇ ਬਾਕੇ ਬੱਚੇ ਕਢਾਈਏ ਮੁਰਗੀ ਨੇ ਮਤਲਬ ਜਿਹੜਾ ਵਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕਢਣਾ ਮਤਲਬ ਇਹ ਨਹੀਂ ਸੀ ਮਾਦੀ ਹਾਂਜੀ ਸੀਮਾ ਜੀ ਫੇਰ ਉਹਨੇ 3 ਮਹੀਨੇ ਜਿਹੜੇ ਆ ਉਹਨੇ ਖਿਹੜਾ ਨਹੀਂ ਛੱਡਣਾ ਬੱਚਿਆਂ ਦਾ ਤੇ ਉਹਦੇ ਨਾਲ ਫੇਰ ਸਾਡੇ ਆਂਡਿਆਂ ਦੀ ਜਿਹੜੀ ਉਹ ਵੀ ਮਤਲਬ ਘਟਦੀ ਨੇ ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲੈਣੇ ਮੁਰਗੀ ਤੋਂ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖ ਦਿੱਤੀ ਸੀ ਉਹ 21 ਦਿਨਾਂ ਚ ਕਢ ਲਈਏ 21 ਉਹਦੇ 21 ਦਿਨ ਬੱਚੇ ਉਹਨੇ ਵੀ 21 ਦਿਨ ਬਾਅਦ ਕਢਣੇ ਆ ਹਾਂਜੀ ਔਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਦੇ ਕਰਕੇ ਛੱਡਨੇ ਆ ਦੋ ਨੂੰ ਦੇ ਕਰਕੇ ਹਾਂਜੀ ਕਿ 21 ਦਿਨ ਤੱਕ ਬੇਠੀ ਨਹੀਂ ਲੈ ਗਏ ਬੱਚੇ ਨਿਕਲਦੇ ਬਾਅਦ 2 ਮਹੀਨਾ ਢਾਈ ਲੈ ਜਾਂਦੇ ਉਹਨੇ ਫਿਰ ਉਹ ਬੱਚੇ ਫਿਰ ਚੋਂ ਫਿਰ ਨਹੀਂ ਦਿੰਦੀ ਰੱਖ ਦਿੰਦੀ ਆਪਣੇ ਕੋਲ ਨਾਲ ਹੀ ਉਹ ਉਦੋਂ ਚ ਗੋਣਾ ਸਾਰਾ ਕੁਝ ਕਰਦਾ ਉਹਨੇ ਫਿਰ ਜੇ ਅਸੀਂ ਨੂੰ ਵੱਖਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖੜਾ ਛੱਡਦੀ ਤੇ ਇਹ ਜਿਵੇਂ ਤੁਸੀਂ ਕਰਦੇ ਮੁਰਗੀ ਨੂੰ ਅਲੱਗ ਕਰਦੇ ਨੂੰ ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ ਉਹਨਾਂ ਮੁਰਗੀਆਂ ਲੱਗੇ ਜਾਂਦੇ ਨੇ ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਬਲੋ ਸਭ ਤੋਂ ਐਵੇਂ ਆਮ ਤੁਰਦੇ ਫਿਰਦੇ ਆਮ ਇਕ ਹਾਂਜੀ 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 ਇੱਕ ਦੋਨੋਂ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਉਹ ਇੱਕ ਦੋਦੋਂ ਹੁੰਦਾ ਕੋਈ ਆਪਾਂ ਸੈੱਟ ਹਾਂਜੀ ਹਾਂਜੀ ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਆ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਲੀਡਾਂ ਜਿਹੜੀਆਂ ਤਿਆਰ ਕਰ ਸਕਦੀਆਂ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ ਹਰ ਇੱਕ ਤਰ੍ਹਾਂ ਦਾ ਆਂਡੇ ਦਾ ਹਾਂ ਬਹੁਤ ਪੰਛੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ 'ਤੇ ਚੁੱਕਦੇ ਨੇ ਉਹ ਉਹਨਾਂ ਦੇ ਕਢਾ ਸਕਦੇ ਕੋਈ ਜਿਹੜੇ ਅਸਮਾਨ ਵਿੱਚ ਉੱਡਦੇ ਆ ਨਾ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖਾਉਣਾ ਪੈਂਦਾ ਮਤਲਬ ਆਪ ਨੇ ਖਾ ਸਕਦੇ ਬੱਚੇ ਉਹ ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਗਾ ਚਲੂਗਾ ਇਹਨਾਂ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਉੱਪਰ ਡੈਮੋ ਵਿੱਚ ਚੱਕ ਕੀਤੀ ਹੈ ਕਿ ਮਸ਼ੀਨ ਦੇ ਵਿੱਚ ਪਾ ਕੇ ਰਿਜ਼ਲਟ ਕਿਉਂ ਨਿਕਲਿਆ ਮੈਂ ਜੀ ਕਾਂ ਦੇ ਬੱਚੇ ਖੜਾਕ ਦੇਖੇ ਸੀਗੇ ਕਾਂ ਦੇ ਮਤਲਬ ਤਾਂ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਆਂਡੇ ਦਿੱਤੇ ਸੀਗੇ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿਦਾਂ ਮਤਲਬ ਆਪਾਂ ਪਾਲੇ ਨੇ ਉਹ ਪਾਲ ਕੇ ਤੇ ਕਰਕੇ ਕੇਅਰ ਦੇ ਨਾ ਦਿੱਤੇ ਸਰਿੰਜ ਨਾਲ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖਾਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਦਜੀਆ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਣਾ ਉਹਨੇ ਬਹੁਤ ਵੱਡਾ ਲਾ ਲਿਆ ਸਾਨੂੰ ਕੋਈ ਖਵਾਉ ਪੁਰਾ ਦੋ ਮਹੀਨੇ ਦੇ ਕਰਕੇ ਤਿੰਨ ਫੇਰ ਉੱਡੇ ਫੇਰ ਤੇ ਕਿ ਕਿਤੇ ਲੱਗਦਾ ਨਹੀਂ ਪਲਾਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਹਾ ਨੀਵਾ ਜਾਣ ਰਿਹਾ ਕਿਉਂਕਿ ਇੱਡਾ ਤਗੜਾ ਦਿਮਾਗ ਲਾਉਣਾ ਐਨੇ ਮਤਲਬ ਚੁਣੌਤੀ ਕੋਦਣ ਤੋਂ ਦੇ ਕੇ ਇੱਕ ਮਦਰ ਉਹ ਕਿ ਲੱਗ ਜਾਵੇ ਚੀਜ਼ ਨੂੰ ਐਗਜ਼ਾਮਪਲ ਕਰ ਲੈਣਾ ਇਹ ਕਿ ਕਿ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜਿਦੇਖੋ ਜਿਦੇ ਮਨ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦਾ ਦਾ ਮੈਂ ਇਹ ਕੰਮ ਕਰਨਾ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ ਮੈਂ ਕਰਦਾ ਮੈਨੂੰ ਬਹੁਤ ਜ਼ਿਆ ਦੇਖਦਾ ਰਿਹਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਕਿੱਦਾਂ ਬੱਚੇ ਤਿਆਰ ਕਰਨੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਵਾ ਕੀਤਾ ਕਿੰਨਾ ਚਿਰ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਕੋਲ ਇਹ ਮੈਨੂੰ ਮਤਲਬ 2 ਮਹੀਨੇ ਤਿੰਨ ਤੋਂ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਰਦਾ ਸਾਰਾ ਕੁਝ ਹਾਂਜੀ ਤੇ ਮਤਲਬ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਥੇ ਕੱਢ ਲੈਂਦਾ ਰਿਹਾ ਹਾਂਜੀ ਤੁੱਕੀ ਜੂਟ ਆਫ ਦੇ ਕੋਈ ਚੀਜ਼ਾਂ ਨੂੰ ਪਾਸ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਡਿਕਲੇਅਰ ਨਹੀਂ ਕੀਤਾ ਜਾਂਦਾ ਵੀ ਇੰਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰਾ ਆਪਣਾ ਦਬਾਅ ਵੀ ਲਗਾਉਣਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿੱਦਾਂ ਹੋਣੇ ਗਰਮੀ ਲੱਗ ਰਹੀ ਹੈ ਉਹਨਾਂ ਨੂੰ ਜਾਂ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹੁੰਦਾ ਹੈ ਹਾਂਜੀ ਹਾਂਜੀ ਠੀਕ ਠਾਕ ਜਾਨਕੀ ਹੁਣ ਤੁਸੀਂ ਮਤਲਬ ਕੋਈ ਵੀ ਮਦਦ ਤੁਹਾਡੇ ਕੋਲੋਂ ਦਾ ਜਾਨਕੀ ਐਕਟਰ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਲਾਉਣ ਕੋਈ ਕਮੀ ਪੇਸ਼ ਰਹੀਦਾ ਕੱਲ ਨੂੰ ਮਤਲਬ ਕੋਈ ਕਰਦਾ ਪ੍ਰੋਜੈਕਟ ਲਾਉਂਦਾ ਥੋੜੀ ਬਹੁਤੀ ਉਹ ਢਿਲਮਟ ਰਹੀ ਤੇ ਤੁਸੀਂ ਉਹਨੂੰ ਮੈਨੂੰ ਜਾਗਰੂਤਤਾ ਜ਼ਰੂਰ ਦਿਓ ਜ਼ਰੂਰ ਜੀ ਜੀ ਜੋ ਸਾਡੇ ਕੋਲ ਹੈਲਪ ਹੋ ਸਕੀ ਜ਼ਰੂਰ ਕਰਾਂਗੇ ਆਪਾਂ ਜੇ ਕੋਈ ਮਸ਼ੀਨ ਤਿਆਰ ਕਰਾਉਣੀ ਹੋਵੇ ਤਾਂ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜੇ ਉਹਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਵੀ ਮਿਲਣਗੇ ਹਾਂਜੀ ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਨਾਂ ਤੁਹਾਡੇ ਤੇ ਕਲਾਂ ਨੌਰ ਕਸਬਾ ਕਲਾਂ ਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਉਹ ਕਿਸ ਕਿਸ ਨਾਮ ਤੋਂ ਵਜਦਾ ਹੈ ਕਮਲ ਫਾਰਮ ਕਮਲ ਹਾਂਜੀ ਕਮਲ ਫਾਰਮ ਟਰ ਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਹੈ Facebook ਤੇ ਵੀ ਹੈ ਹੁਣ ਕੁੱਲ ਕਿੰਨੀਆਂ ਬਲੀਡਰ ਨੇ ਤੁਹਾਡੇ ਕੋਲ ਜਿਹੜੀ ਮੜ ਜੱਕੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਰ ਹਾਂਜੀ ਹਾਂਜੀ ਠੀਕ ਠੀਕ ਠੀਕ